ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚ ਗਏ ਜੀ ਮੰਡ ਵਾਲੇ ਖੇਤਾਂ ਦੇ ਵਿੱਚ। ਮੀਂਹ ਦਾ ਦੇਖਣ ਆਏ ਸੀ, ਹਿਸਾਬ ਕਿਤਾਬ ਜਾਂ ਕਿਆ ਹੈਗਾ। ਯਾਨੀ ਠੀਕ ਹੈ, ਪੈਰਾਂ ਨੂੰ ਮਿੱਟੀ ਲੱਗਣ ਵਾਲਾ ਹੈਗਾ ਵੀ ਥੱਲੇ ਪੈਰਾਂ ਨੂੰ ਮਿੱਟੀ ਲੱਗਦੀ ਹੈ। ਤੇ ਭਈਆ ਰੱਖਿਆ ਹੋਇਆ ਜੀ ਇੱਕ ਇੱਥੇ ਡੌਲਾਂ ਦੀ ਮਾੜੀ ਜਿਹੀ ਸਾਫ਼ ਸਫਾਈ ਜੀ ਕਰਨ ਦੇ ਵਾਸਤੇ। ਇਹ ਡੌਲਾਂ ਦੀ ਸਾਫ਼ ਸਫਾਈ ਕਰਨ ਦੇ ਨਾਲੇ ਫਾਦਰ ਸਾਹਿਬ ਆ ਤੇ ਇਹਨਾਂ ਦੋਨਾਂ ਦੀ ਰੋਟੀ ਲੈ ਕੇ ਆਇਆ ਸੀਗਾ। ਤੇ ਅੱਗੇ ਦੇਖਦੇ ਹਾਂ ਵੀ ਪੁੱਛਦਾ ਫਾਦਰ ਸਾਹਿਬ ਨੂੰ ਵੀ ਇੱਕ ਵਾਰ ਬਾਅਦ ਹੀ ਇਹਨੂੰ ਕਿਆ ਕਰਨਾ ਕਿ ਸਰ ਜੂਗਾ ਇੱਦਾਂ ਹੀ। ਹਾਲੇ ਉਹਦੇ ਰੋਡੇ ਬਾਈ ਦੇ ਖੜੀ ਤੇ। ਪਿੱਛੇ ਜਦ ਮੈਂ ਵਾਹੁਣ ਆਇਆ ਸੀਗਾ ਟਰੈਕਟਰ ਕਾ, ਤੁਸੀਂ ਦੇਖਿਆ ਹੀ ਆ, ਮੈਂ ਵਾਹੁਣ ਆਇਆ ਸੀਗਾ, ਖੂੰਜੇ ਨਹੀਂ ਤੇ ਲੱਗਿਆ, ਇੰਨੀ ਕੈੜੀ ਮਿੱਟੀ ਦੀ ਵੀ ਖੂੰਜਿਆਂ ਵਿੱਚ ਤੇ ਪੱਟੇ ਨਹੀਂ ਤਾਂ ਹੋਇਆ ਹੈਗਾ ਜਗਾੜਮੈਂਟ ਸਾਰਾ ਹੀ। ਵੀ ਜੇ ਖੂੰਜੇ ਹੁਣ ਪੱਟ ਹੋ ਜਾਵੇ ਤਾਂ ਚੰਗੀ ਗੱਲ ਆ, ਪਰ ਹੁਣ ਆਹ ਟਾਇਰਾਂ ਨੂੰ ਮਿੱਟੀ ਲੱਗਦੀ ਆ ਹਲ, ਇਹ ਵੀ ਦੇਖਣੀ ਪੈਣੀ ਆ। ਬਾਕੀ ਮੀਂਹ ਨੇ ਸਵਾਦ ਲਿਆਤਾ ਜੀ ਤੇ ਆਪਣਾ ਮਤਲਬ ਕਿ ਫਸਲ ਨੂੰ ਵੀ ਲੱਗਿਆ ਏ, ਜਾਨਵਰਾਂ ਨੂੰ ਰਾਹਤ ਹੋਈ ਹੈ, ਚਾਹੇ ਪੰਛੀ ਹੈ ਚਾਹੇ ਧਰਤੀ ਵਿੱਚ ਰਹਿਣ ਵਾਲੇ ਜਾਨਵਰ ਆ ਜਿਹੜੇ ਗਰਮੀ ਮੰਨਦੇ ਸੀਗੇ ਬਹੁਤ, ਉਹ ਤੋਂ ਰਾਹਤ ਹੋਈ ਆ ਹੁਣ। ਬਾਕੀ ਮਾਲਕ ਦੀ ਮੌਜ ਹੈ ਜੀ, ਜਿੱਥੇ ਉਹਨੇ ਸੰਸਾਰ ਨੂੰ ਰੱਖਣਾ ਰਹਿਣਾ ਤਾਂ ਉੱਥੇ ਹੀ ਉਹ ਆ। ਕਈ ਵਾਰ ਫਿਰ ਹੜ੍ਹ ਆ ਜਾਂਦੇ ਆ, ਕਈ ਵਾਰ ਗਰਮੀ ਵੱਸ ਕਰਾ ਦਿੰਦੀ ਹੈ। ਅਸੀਂ ਸੋਚਦੇ ਹਾਂ ਆਪਣੇ ਹਿਸਾਬ ਦੇ ਨਾਲ, ਪਰ ਮਾਲਕ ਸੋਚਦਾ ਸਾਡਾ ਆਪਣੇ ਹਿਸਾਬ ਦੇ ਨਾਲ। ਉਹਨੂੰ ਸਾਡੇ ਨਾਲ ਤੇ ਵੱਧ ਫਿਕਰ ਹੈ, ਪਤਾ ਨਹੀਂ ਕਿਹਦਾ ਭਲਾ ਕਰਨਾ ਉਹਨੇ, ਕਿਹੜੀ ਗੱਲ ਦੇ ਵਿੱਚ ਕਿਹਦਾ ਭਲਾ ਹੋਣਾ ਹੈ ਨਾ। ਸੋ ਹੁਣ ਅੰਦਰ ਚੱਲਦੇ ਹਾਂ। ਪਾਪਾ ਜੀ ਨੇ ਮੇਰੇ ਖਿਆਲ 'ਚ ਅੱਜ ਤਾਂ ਕਰਨ ਵੀ ਕਹਿੰਦਾ, ਮੈਂ ਵੀ ਕਹਿੰਦਾ ਪਾਪਾ ਜੀ ਦੇ ਨਾਲ ਉੱਥੇ ਹੀ ਲਿਜਾ ਕੇ ਰੋਟੀ ਖਾਊਂਗਾ। ਆਪਣੀ ਰੋਟੀ ਵੀ ਡੱਬੇ ਦੇ ਵਿੱਚ ਪੈਕ ਕਰਕੇ ਲੈ ਕੇ ਆਇਆ ਉਹ। ਤੇ ਪਾਣੀ ਧਾਨ ਲਾਉਣੇ ਸ਼ੁਰੂ ਹੋ ਗਏ। ਲਾਈਟ ਟਾਈਮ ਗੱਲ ਆ ਜਾਂਦੀ ਹੈ, ਜਿੱਕਣਾ ਹੁਣ ਹਨੇਰੀ ਚੱਲੀ, ਅੱਜ ਥੋੜ੍ਹੀ ਲੇਟ ਹੋ ਗਈ, ਘੰਟਾ 2 ਘੰਟੇ ਲੇਟ ਹੋ ਗਈ ਲਾਈਟ।
नमस्कार सरदार जी।
क्या हाल है?
ठीक है, ठीक।
बड़े रोज बाद दिखाई दिया।
हाँ जी, नहीं, उधर में काम कर रहे थे।
अच्छा ठीक है, ठीक है, ठीक है।
हाँ जी,
अभी मेरे पास लगा दो 8-10 रोज, है ना? ठीक है, पक्के।
ठीक है, ठीक है, ठीक है।
हाँ।
ये 2 महीना उसी को लगा रहे।
बस ठीक है।
ਮੇਰਾ ਵੱਲ ਕੌਣ ਸਾਰਿਆਂ ਦਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰਸ਼ਾਦਾ ਲੱਗ ਗਿਆ ਛਕਣ ਹੁਣ, ਛਕ ਲਓ ਜੀ।
ਆਪਾਂ ਵੀ ਛਕ ਲੈਂਦੇ ਹਾਂ।
ਹੈਂ?
ਮੈਂ ਵੀ ਛਕ ਲੈਂਦਾ।
ਮੈਨੂੰ ਪਤਾ ਤਾਂ ਇਹ ਵੀ ਕਹਿੰਦਾ ਮੈਂ ਪਾਪਾ ਜੀ ਕੋਲ ਬੈਠ ਕੇ ਕਹਿੰਦਾ ਖੇਤ 'ਚ ਖਾਣੀ ਰੋਟੀ ਕਹਿੰਦਾ। ਅੰਮੀ ਵੀ ਨਾਲੇ ਪੈਕ ਕਰ ਲਿਆ ਚਾਵਲ। ਹੈਂ? ਸਿਰ ਪਰ ਨਹੀਂ ਬੰਨ੍ਹ ਕੇ ਆਇਆ, ਤੈਨੂੰ ਕਿਹਾ ਤਾਂ ਵੀ ਸਿਰ ਪਰ ਬੰਨ੍ਹ ਕੇ ਆਈ।
ਮੈਂ ਕਹਤਾ ਮੰਮੀ ਨੂੰ ਸਭ ਤੋਂ ਪਹਿਲਾਂ ਕਿਹਾ, ਆਈ ਕਿਹਾ ਤਾਂ ਮੰਮੀ ਨੇ ਦੇਣਾ ਭੁੱਲ ਗਏ।
ਫੇਰ? ਨਹੀਂ, ਮੰਮੀ ਨੇ ਕਿਹਾ ਕਰਿਆ ਮੇਰੇ ਸਿਰ ਪਰ ਕੱਪੜਾ ਬੰਨ੍ਹ ਦੇ, ਫਿਰ ਉਹਨੇ ਬੰਨ੍ਹਿਆ ਨਹੀਂ, ਕਿਆ ਕਰਿਆ?
ਆਪਣੇ ਵਿੱਚ ਪਾਉਣਾ।
ਆ ਪ੍ਰਸ਼ਾਦਾ ਫੜਾ ਚੱਕ ਕੇ ਪਿੱਛੇ ਪਰਲੇ ਪਾਸੇ ਦੇ ਪਹਿਲਾਂ ਪਾਪਾ ਜੀ ਨੂੰ, ਆ ਫੜਾ ਦੇ।
ਉਹ ਅੰਦਰ ਵਾਲੇ ਬੈੱਡਾਂ ਨੂੰ ਠੀਕ ਕਰਵਾਈਏ ਜੀ ਉੱਥੇ ਰੱਖਣ ਵਾਸਤੇ ਹੈ ਨਾ। ਉਹਨਾਂ ਪਰ 2-4 2-3 ਹਜ਼ਾਰ ਰੁਪਇਆ ਖਰਚਾ ਆ ਜਾਣਾ ਪਲਾਈ ਪਲੂਈ ਜੀ।
ਦੋ ਜਾਣੇ ਦੀ ਰੋਟੀ ਸੀ, ਅੰਕਲ ਨੇ ਤਾਂ ਖਾ ਲਈ।
ਫਿਰ ਉਹਨਾਂ ਨੇ ਖਾ ਲਈ, ਚਲ ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ, ਦੁਪਹਿਰ ਨੂੰ ਖਾ ਲੂਗਾ ਉਹ, ਤਾਂ ਵੀ ਕਿਆ ਹੋ ਗਿਆ। ਬੈਠਣਾ, ਬੈਠ ਜਾ ਬੈਠ ਜਾ ਬੈਠ ਜਾ, ਚੱਲ ਬੈਠੋ ਬੈਠੋ, ਬੈਠ ਜਾ ਫਿਰ। ਨਹਾਉਣ ਜਾਣਾ ਫਿਰ ਆਪਾਂ ਨੇ, ਬੈਠ ਜਾ।
ਬਹਿ ਜਾ, ਹੁਣ ਜਾਣਾ।
ਹਾਂ ਹਾਂ ਹਾਂ, ਬੈਠੋ ਬੈਠੋ ਬੈਠੋ, ਚਲੋ।
ਹਾਂ, ਬੈਠ ਤਾਂ ਦਾਂ।
ਬਹਿ ਜਾ, ਬਹਿ ਜਾ।
ਕਿਆ ਹੁੰਦਾ? ਭੂਤ ਕਿਹੜਾ ਦੇਖ ਲਿਆ ਤਾਂ? ਭੂਤ ਕਿੱਥੇ? ਕੌਣ ਕੌਣ ਤੂੰ? ਕੌਣ
ਕਰਨ ਨੂੰ ਕਹਿੰਦੇ
ਤੂੰ? ਬੈਠ ਕੇ ਨਹੀਂ ਮੈਂ ਚਲਾਉਗੀ ਜਾਂ ਬੈਠ ਬਈ ਦੇਖ ਲਈ ਵਜਨ ਤੇ ਚੱਲ ਲੂਗੀ।
ਤੋੜ ਦੇਣੇ ਨੇ ਕਰਨ ਨਹੀਂ,
ਵਜਨ ਆਇਆ ਤਾਂ ਕਹਿੰਦਾ ਤਾਂ 35 70 ਕਿਲੋ, 50 ਕਿਲੋ ਵਜਨ ਚੱਲੂਗੀ। ਉਹੀ ਨਾ ਪਟਾਕਾ ਪਵਾ ਦੀ
ਨਹੀਂ ਆ ਆ ਟਾਇਰ ਇੱਧਰ ਨੂੰ ਹੋ ਜਾਣੇ ਖੁੱਲੇ। ਚੱਲ ਚਲਾ ਲੈ, ਲੈ ਚਲਾ ਚਲਾ।
ਆਰਾਮ ਨਾਲ। ਹਾਂ,
ਸ਼ੌਕਰ ਜੇ ਦਬ ਗਏ ਪਿਛਲੇ।
ਲੈ ਮੈਂ ਚਲਾ ਕੇ ਦੇਖਾ ਲਿਆ। ਓਹੋ, ਪੈਰ
ਮੂਰਲੀ ਤੇ ਦੱਬ ਲਈ, ਆਪਣੇ ਪੈਰਾਂ ਪੂਰਾ ਵੀ ਚੜਾ ਲਈ।
ਲੈ ਮੇਰੇ ਕੋਲ ਦੇ ਜਬ
ਆ ਜਾ।
ਪਿੱਛੇ ਜਾ, ਪਿੱਛੇ ਜਾ।
ਹੁਣ ਤਾਂ ਜ਼ਿਆਦਾ ਬਾਜਾ ਕੱਢੂਗੀ ਬੱਲਾ ਤਾਂ ਥੋੜੀ ਜਿਹੀ ਖੜ ਜਾ।
ਹੂੰ
ਹਾਂ, ਕਿੱਥੇ ਬੱਸ? ਕਾਤੇ ਬੱਸ ਆਉਣ ਦੇ ਹੁਣ ਉਰੇ ਨੂੰ।
ਚੱਲ।
ਤੂੰ ਕਾਹਨੂੰ ਮੋੜਦਾ ਨੂੰ? ਉੱਤਰ ਜਾ, ਇਹਦੇ ਪਟਾਕੇ ਪੈ ਜਿਹੜੇ।
ਇਹ ਸ਼ੈਤਾਨ ਦਾ ਪਤਾ ਲੱਗਦਾ, ਸ਼ੈਤਾਨੀਆਂ ਦਾ ਪਤਾ ਲੱਗਦਾ।
ਪਿਆਰ ਨਾਲ, ਪਿਆਰ ਨਾਲ।
ਖੜ ਜੋ, ਖੜ ਜੋ। ਚਲਾਓ,
ਲੈ ਕਰ ਦੇਣਾ ਇਹਨੇ ਪ੍ਰੈਸ਼ਰ ਹੁਣ ਇਹਦਾ
ਚਲਾਇਓ।
ਹਾਂ
ਨਹੀਂ ਫੜਾ, ਮੈਂ ਸੈੱਟ ਕਰਨਾ।
ਹਾਂ, ਬੈਕ ਨੂੰ, ਬੈਕ ਨੂੰ।
ਬੈਕ ਨੂੰ।
ਹੁਣ ਦੇਖ ਕਿੱਥੇ ਪੰਗਾ ਹੈ। ਜਾਂ ਬੈਕ ਨੂੰ ਚਲਾਉਂਦਾ ਜਾਂ ਟਕ ਟਕ ਦੀ ਆਵਾਜ਼ ਆਉਂਦੀ ਹੈ।
ਮੈਂ ਕਿਹੜੀ ਗਰਾਰੀ ਜੋੜੀ?
ਜਾਂ ਬੈਕ ਨੂੰ ਘੁਮਾਉਂਦਾ ਜਾਂ ਟਕ ਟਕ ਦੀ ਆਵਾਜ਼ ਆਉਂਦੀ ਹੈ। ਹਾਂ ਰੇ, ਆਹ ਲੱਗਦਾ ਕਿਤੇ ਆਹ ਇਹ ਖੁੱਲ ਗਿਆ ਮੈਨੂੰ ਲੱਗਦਾ ਨਟ ਜਿਹਦੇ। ਆਹ
ਜਾ ਮੈਂ ਦੇਖਦਾ
ਇਹ ਤਾਂ ਖੁੱਲੇ ਆ।
ਕਿਹੜਾ ਲੱਗਦਾ।
ਆਹ ਟਕ ਟਕ ਕਰਦੀ ਹੈ, ਇਹਦੇ ਵਿੱਚ ਤੇ ਚੱਕਰ ਆ। ਬੈਕ।
ਛੱਡ ਥੱਲੇ ਰੱਖ ਕਰ ਹੁਣ ਦੇਖਤਾ ਸਾਈਡ ਆ ਗਈ ਹਵਾ, ਠੰਡੀ ਠੰਡੀ ਹਵਾ ਆ ਗਈ ਵੀ, ਹਵਾ ਆ ਗਈ,
ਹਾਂ ਬਸ, ਹਾਂ ਹਾਂ, ਕੀ ਹੋ ਗਿਆ? ਕਹਦੇ ਕੀ ਹੋ ਗਿਆ? ਠੰਡ ਆ ਗਈ?
ਹਟ ਗਈ।
ਨਹੀਂ, ਵਜਨ ਦੇ ਤੇ।
ਉਹ ਪਹਿਲਾਂ ਇੱਕਣ ਵੀ ਕਰਦੀ ਸੀ।
ਅੱਛਾ, ਹਾਂ, ਠੰਡੀ ਹਵਾ ਆਉਂਦੀ ਆ। ਲੈ ਇਹ ਕਿਆ ਗੱਲ ਬਣੀ ਵੀ ਠੰਡੀ ਹਵਾ
ਮੌਸਮ ਦਾ ਹਵਾ ਚੱਲਣ ਲੱਗੀ ਆ ਠੰਡੀ।
ਚਲੋ।
ਦੇਖ ਕਿੱਥੇ ਬੈਠਾ।
ਕਾਰਨ ਯਾਰ ਤੈਂ ਬਸ ਤੂੰ ਪਾਗਲ ਆ, ਮੈਨੂੰ ਦਿਖਦਾ ਬਸ ਤਾਂ ਕਰ ਦੇਣਾ ਇਹਦਾ ਕੰਮ ਜਾ। ਤੇਰੇ ਮਤਲਬ ਦੀ ਨਹੀਂ, ਇਹ ਛੋਟੇ ਨਿਆਣਿਆਂ ਦੀ ਆ ਇਹ।
ਕਿੰਨਾ ਡਰਦੀ ਹਵਾ ਤੇ।
ਹਵਾ
ਕੁਛ ਨੀ ਕਹਿੰਦੀ ਪੁੱਤ ਹਵਾ।
ਹਵਾ ਤੇ ਡਰਦੀ
ਨਹੀਂ, ਹਵਾ ਦਾ ਕੋਈ ਚੱਕਰ ਨਹੀਂ ਹੈਗਾ।
ਆ।
ਇਹ ਤਾਂ ਕਦੀ ਕਹੀ ਜਾਂਦੇ, ਕਹਿੰਦੀ ਕਰਨ ਨਹਾਉਂਦਾ ਉਧਰ ਕਾਕਾ, ਕਹਿੰਦੀ ਮੈਨੂੰ ਉਧਰ ਨਲਾ ਕੇ ਲੈ ਗਿਆ।
ਚੱਲਦੀ ਕੋਈ ਕਰਨ ਦੀ ਕੋਈ ਪੇਟੀ ਚੱਲਦੀ ਹੈਗੀ ਇਹ ਤਾਂ ਵੀ।
ਹਾਂ,
ਹਾਂ, ਇਹਦੀ ਪੇਸ਼ ਨਹੀਂ ਚੱਲਦੀ ਹੈ, ਸਹੀ ਗੱਲ। ਨਹੀਂ ਤਾਂ ਇਹਨੇ ਖਿਲਾਰ ਦੇਣੀ ਸੀ ਉਹਨੂੰ ਇਹ।
ਉਹ ਦੇਖਦਾ ਵੀ ਮੈਂ ਕਿਆ ਕਹਿਣਾ।
ਦੋ ਰਾਣੀ ਮੈਂ ਇਹਦੇ ਵਿੱਚ ਆਫ ਰੋਡਿੰਗ ਕਰਾਂ।
ਆਫ ਰੋਡਿੰਗ ਕਰਾਂ।
4x4 ਆ।
ਉਹ ਤਾਂ ਮੈਨੂੰ ਪਤਾ ਹੈ ਵੀ 4x4 ਆ। ਹੁਣ ਤੂੰ ਇਹ ਥੋੜਾ ਵੀ ਕੱਦੂ ਚ ਬਾੜ ਦੂੰਗਾ ਇਹਨੂੰ। ਲੈ ਲਾ, ਇਹ ਵੀ ਬੜੇ ਬੜੇ ਉਹਦੇ ਨਾਲ ਪੰਗੇ ਲੈ ਕਾ ਕਰਨ। ਟਾਇਰ ਲਿਬੜ ਜਾਣੇ ਪੁੱਤ, ਇੱਕ ਨਹੀਂ ਤੁਸੀਂ ਕੋਠੇ ਪਰ ਚੜਾ ਲੈਣੀ। ਮੋੜ ਲਿਆ ਉਹਨੂੰ।
ਕੋਠੇ ਮਾ ਕਿੰਨੀ ਜਾਣੀ, ਥੱਲੇ ਹੀ ਰਹਿਣੀ ਹੈ ਤਾਂ।
ਮੈਂ ਉੱਤਰ ਜਾਣੀ, ਮੈਨੂੰ ਪਤਾ ਵੀ ਤਾਰ ਲੈਣੀ।
ਦੇਖ ਇਹਦੀ ਰੇਂਜ ਦੇਖਣੀ ਕਿੱਥੇ ਤੱਕ ਜਾਂਦੀ।
ਲੈ ਫੇਰ ਤੂੰ ਉੱਥੇ ਤੇ ਕਿਆ ਕਰੂੰਗਾ?
ਹਾਂ, ਕਿਆ ਹੋਇਆ?
ਆ ਇੱਧਰ ਤੇਰੇ ਚੁੱਚਾ ਦੱਬੀ ਜਾਂਦੀ ਖੜੀ। ਮੋੜ ਲਿਆ, ਮੋੜ ਲਿਆ।
ਆ ਗਈ, ਆ ਗਈ, ਆ ਗਈ।
ਕਿਆ ਆ ਗਈ? ਕਿਆ ਆ ਗਈ?
ਗੱਡੀ ਆ ਗਈ।
ਗੱਡੀ ਕਿਹੜਾ ਤੇਰੇ ਪਰ ਚੜ੍ਹਨ ਲੱਗੀ?
ਭੂਤ ਚਲਾਉਂਦਾ ਭੂਤ।
ਲੈ ਆਹੀ ਆਹੀ ਸਾਲਿਆਂ ਨੂੰ ਅਕਲ ਨਹੀਂ ਬਸ।
ਨਾ ਆਹੀ ਤਾਂ
ਆ ਭੂਤ ਤੋੜੇ।
ਭੂਤ ਦਾ ਕਹਿੰਦੀ।
ਇਹ ਕੋਈ ਨਹੀਂ, ਆ ਦੇਖ, ਆ ਰਿਮੋਟ ਚਲਾਉਂਦਾ, ਦੇਖ, ਆ ਦੇਖ। ਭੂਤ ਨਹੀਂ, ਕੋਈ ਭੂਤ ਨਹੀਂ।
ਚੌੜ ਨਹੀਂ ਕਰਨੀ ਕਾ ਵੀਰ ਜੀ, ਚੌੜ ਨਹੀਂ ਕਰਨੀ।
ਤੂੰ ਕਰਨੀ ਨਹੀਂ।
ਹਾਂ, ਚੌੜ ਨਹੀਂ ਕਰਨੀ ਕਾ, ਕਟਾਈ ਹੋ ਜੂਗੀ ਪਾਪਾ ਤੋਂ। ਕਿਆ ਕਹਿਣਾ ਕਿ ਕਟਾਈ ਹੋ ਜੂਗੀ ਪਾਪਾ ਤੋਂ।
ਇੱਟ ਪਾ ਚੜ ਜਾਂਦੀ ਆ, ਬੋਤਲ ਪਾ ਚੜੂ।
ਹੂੰ।
ਚੜ ਗਈ।
ਤਾਂ ਸਾਰੇ
ਇਹ ਚੱਲਦੀ ਨਹੀਂ ਕੋਈ।
ਉਹ ਮੈਂ ਉਹ ਕਹਿੰਦਾ ਕੋਈ ਕਹਿੰਦਾ ਇਹਨਾਂ ਤਾਂ ਹੌਲੀ ਹੌਲੀ ਪੌੜੀਆਂ ਚੜਾ ਕੇ ਦੇਖੂਗਾ ਵੀ ਪੌੜੀਆਂ ਚੜ੍ਹਦੀ ਕਰੇ।
ਆ ਦੇਖੋ ਪੰਮੂ ਦੀ
ਇਹ ਤੇਜ਼ ਚੱਲਦੀ ਨਹੀਂ।
ਤੇ ਆਇਆ ਹੀ ਕੱਲ ਹਾਲ।
ਗੰਨ ਦੇ ਰਾਉਂਡ, ਪੰਮੂ ਦੀ ਗੰਨ ਦੇ ਰਾਉਂਡ।
ਚੱਲ ਕੋਈ ਨਹੀਂ, ਉਹ ਨਿਆਣਾ ਹੈ, ਤੂੰ ਤਾਂ ਸਿਆਣਾ ਬਣ।
ਉਹ ਨਾ ਨਾ ਯਾਰ, ਨਾ ਲੋ।
ਹਵਾ ਠੰਡੀ ਚੱਲਦੀ, ਅਸੀਂ ਥੋੜਾ ਉਹਨਾਂ ਨਾਲ।
ਪਾਰਕਿੰਗ ਲਾ ਦੀ ਟੋਈ।
ਚੱਲ ਚਲਾ।
ਕਿੰਨੇ ਕੁ ਨਿਕਲੇ? ਇੱਕ ਡੰਗ ਦੀ ਹੈਗੀ ਦਵਾਈ।
ਹਾਂ, ਹੈਗੀ ਹੈ, ਕੌਲੀ ਹੈਗੀ ਛੋਟੀ।
ਸੋਹਣੀ ਹੈ ਜਿੰਨੀ ਵੀ ਹੋਈ ਮੂੰਗੀ।
ਹਾਂ।
ਇਹਦੇ ਵਿੱਚ
ਮੈਂ ਛੱਟ ਕੇ ਦੇਖਦੀ ਹਾਂ, ਬਾਕੀ ਜਿਹੜੇ ਉਹ ਰਹਿ ਗਈ, ਫਲੀਆਂ ਰਹਿ ਗਈਆਂ, ਉਹ ਰਹਿ ਜਾਣੀਆਂ, ਫੂਸ ਫੂਸ ਉੱਡ ਜਾਣਾ।
ਇਹਦੇ ਵਿੱਚ ਕਦੇ ਕੱਟਦੇ ਆ? ਅੱਛਾ ਅੱਛਾ।
ਹਾਂ, ਫਿਰ ਦੁਬਾਰਾ ਕੁੱਟ ਲੂੰਗੀ। ਤੁਹਾਨੂੰ ਤਾਂ ਆਈ ਆ ਵੀ ਪਤਾ ਹੀ ਨਹੀਂ ਕੁਛ, ਪਤਾ ਹੀ ਨਹੀਂ। ਤੁਹਾਨੂੰ ਪਤਾ ਉੱਧਰਲੇ ਘਰ ਕਿੰਨੀ ਮੂੰਗੀ ਹੋਏ ਕਰਦੀ ਸੀ ਤੁਹਾਡੇ, ਫੇਰ ਟਰਾਲੀ ਖੜਾ ਦਿੰਦੇ ਸੀ ਤੁਹਾਡੇ।
ਹੂੰ। ਤੁਹਾਡੇ ਹੈ ਸਾਡੇ ਘਰ ਉਧਰ ਹਨਾ? ਅੱਛਾ ਤੁਹਾਡੇ।
ਹਾਂ, ਉੱਧਰ ਟਰਾਲੀ ਖੜਾ ਦਿੰਦੇ ਤੇ ਤੁਸੀਂ।
ਹਾਏ ਰੱਬਾ, ਪਤਾ ਨਹੀਂ ਕਿੰਨੇ ਕੁ ਸ਼ਾਂਤੀ ਦਾ ਇਹਦਾ ਹੀ ਪਤਾ ਨਹੀਂ ਕਿਹਨੂੰ ਕਿਹਨੂੰ ਇਕੱਠੇ ਕਰਦੇ ਹੁੰਦੇ ਤੇ।
ਕਿੱਥੇ ਮੇਰੇ ਆਏ ਤੇ ਤਾਂ ਮੈਂ ਹੀ ਕੱਟਦੀ ਰਹੀ ਆ।
ਉਹ ਆ ਕਦੇ ਸ਼ਾਂਤੀ ਦਾ ਹੀ ਕਦੇ ਕਿਸੇ ਨੂੰ ਬੁਲਾਉਂਦੇ ਹੀ ਹੁੰਦੇ ਤੇ। ਲਓ ਜੀ ਇੱਧਰ ਆਂਟੀ ਵੀ ਆਉਂਦੀ ਹੁੰਦੀ ਸੀ, ਹਾਂ, ਜਾਨ ਮਹਾਲ ਦੀ ਮੰਮੀ।
ਆਏ ਤਾਂ ਆਂਟੀ ਨੇ ਬਹੁਤ ਕਢਾਈ ਆ।
ਲਓ ਜੀ ਚਾਰੇ ਪਾਸੇ ਭਈਆਂ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ। ਲਾਈਟ ਚੱਲ ਰਹੀ ਹੈ ਜੀ ਪੂਰੀ। ਕੱਦੂ ਕਰ ਰਹੇ ਆ ਲੋਕ। ਹਾਂ ਮੇਰਾ ਗੱਦਾ ਕੱਢਤਾ ਬਾਹਰ ਇਹਨਾਂ ਨੇ ਅੱਜ ਸੁਕਾਉਣ ਦੇ ਵਾਸਤੇ। ਇਹਨੂੰ ਫਿਰ ਧੁੱਪ 'ਚ ਪਾਓ ਨਾ ਬਾਹਰ ਇੱਥੇ।
ਰਾਤ ਵੀ ਧੁੱਪਾਂ ਚ ਆਏ ਆ, ਪਤਾ ਕਿਆ ਹੋਇਆ?
ਹਾਂ
ਜਦ ਮੈਂ ਸਫਾਈ ਜੀ ਲੱਗੀ ਕਰਨ, ਮੈਂ ਕਿਹਾ ਚਾਦਰ ਧੋਣੇ ਵਾਲੀ ਆ, 2-3 ਦਿਨ ਹੋ ਗਏ ਵਿਛਾਈ ਨੂੰ, ਵੀ ਚੱਕ ਦੇਵਾਂ।
ਹਾਂ,
ਜਦ ਚੱਕੇ ਚਾ ਨਾਲ ਗੱਦਾ ਵੀ ਇੰਨੀ ਮਿੱਟੀ ਥੱਲੇ।
ਏ ਫਿਰ ਇਹ ਝਾੜ ਨਹੀਂ ਹੋਣੀ ਹੈ।
ਉਹ ਪੁੱਛੋ ਕਾਹਤੇ ਆਈ? ਤੁਸੀਂ ਪਤਾ ਕਈ ਵਾਰ ਕਿਆ ਕਰਦੇ ਆ, ਆਉਨੇ ਆ ਸਿੱਧੇ ਹੀ ਪੈਰ ਲੈ ਕੇ ਚਲੋ ਜੀ ਗੱਦਿਆਂ ਦੇ ਉੱਪਰ, ਮੂਹਰਲੇ ਮੂਹਰਲੇ ਪਾਸੇ ਵੀ ਰਹੇ।
ਝੂਠ ਝੂਠ ਹੈ ਜੀ, ਝੂਠ।
ਨਾ ਮੰਨੋ।
ਨਿਆਣਿਆਂ ਦਾ ਕੰਮ ਹੈ ਇਹ ਸਾਰਿਆਂ ਦਾ। ਨਾਂ ਮੇਰਾ ਬਦਨਾਮ ਕਰਤਾ ਧੱਕੇ ਗੱਲ ਉਹੀ ਆ, ਕੋਈ ਸਿੱਧੀ ਗੱਲ ਨਹੀਂ ਕਰਨੀ ਹੈਗੀ।
ਖੇਤ ਤਾਂ ਕੱਲ ਬਾਤ ਸੀ ਜੀ, ਤੇ ਪ੍ਰੋਜੈਕਟਰਾਂ ਦਾ ਬੱਟਾ ਪਾਉਣ ਦਾ ਤੇ ਕਰਨਾ ਆਇਆ ਵਾ ਹੁਣ ਜਿੰਦਾ ਪਾਉਣ।
ਡੈਡੀ,
ਪਹਿਲਾਂ ਤਾਂ ਪੁੱਤ ਪੈਰ ਦੂਰ ਰੱਖਣਾ ਉਹ ਤਾਂ, ਠੀਕ ਆ ਨਾ?
ਆ ਤਾਂ ਪਤਾ, ਇਹਨੂੰ ਉੱਪਰ ਨੂੰ ਕਰੋ, ਉੱਪਰ ਨੂੰ, ਉੱਪਰ ਨੂੰ।
ਉੱਪਰ ਕਰਨੀ ਪੈਣੀ ਹੈ ਇਹ।
ਹਾਂ।
ਜਿੰਦਾ ਉੱਚਾ ਨੀਵਾਂ ਖੜਾ ਜੀ ਥੋੜਾ ਜਿਹਾ। ਰੇਤ ਤਾਂ ਹੁਣ
ਨਹੀਂ,
ਚੱਲ ਜਿੰਦਾ ਗਾਹਾਂ ਨੂੰ ਖਿੱਚ ਲਾ। ਹਾਂ ਆਏ ਜ਼ਿਆਦਾ ਕਰ ਲਿਆ। ਹਾਂ ਬਾ ਜਿੰਦਾ ਖੜ ਥੋੜਾ ਜਿਹਾ ਗਾਹਾਂ ਹੋਣਾ ਜਿੰਦੇ ਨੇ ਯਾਰ,
ਉੱਪਰ ਕਰ ਥੋੜਾ ਜਿਹਾ। ਲੈ।
ਇਹਦੇ ਬਸ ਦਾ ਕੰਮ ਨਹੀਂ। ਉੱਪਰ ਨੂੰ ਨਹੀਂ ਹੋਣਾ ਪੁੱਤ, ਉਹਨੇ ਸਹੀ ਖੜਾ ਐ ਨਾ ਉਹ। ਹਾਂ ਦੇਖਿਆ, ਚੱਲ ਇਹਨੂੰ ਦੇਖ ਕੇ ਉਂਗਲੀ ਵੀ ਘੁੱਟ ਲੈਂਦਾ ਇਹ।
ਪਤਾ ਏ ਮੇਰੇ ਛੋਟੇ ਹੁੰਦੇ ਹੋਇਆ ਮੇਰੇ ਨਾਲ।
ਹਾਂ ਹੁਣ ਮੈਂ ਖੜ ਜਾ।
ਚਲੋ।
ਚਲੋ ਕਿੱਥੇ ਤੇ ਆ ਡੰਡਾ ਵੀ ਪੈਣਾ ਦੂਆ।
ਚਲੋ ਚਲੋ।
ਆਹ ਡੰਡਾ ਨਹੀਂ ਪਾਉਣਾ।
ਆਹਾ।
ਆਹ ਨਹੀਂ, ਆਹ ਜੱਟਾਂ ਦਾ ਮੁੰਡਾ ਨਹੀਂ ਤੂੰ,
ਭੁੱਲ ਗਿਆ।
ਫੜ ਇਹਨੂੰ।
ਛੱਡ ਦੋ।
ਹਾਂ ਚੱਲ
ਕੋਈ ਜ਼ਿਆਦਾ ਭਾਰੀ ਹੁੰਦਾ।
ਉਂਗਲੀ ਨਾ ਦੇ ਲਈ ਵਿੱਚ ਤੇ ਮੈਨੂੰ ਬੜਾ ਦੇ, ਖੋਲ ਲਾ ਉਹਨੂੰ ਪਿਆਰ ਨਾਲ। ਚੱਲ ਫੜ ਲਈ ਇਹਨੂੰ ਸਵਾਰ ਕੇ। ਦੇਖਿਆ
ਆਹ ਅੱਗੇ ਕਰੋ ਖੜ ਜਾ, ਖੜ ਜਾ ਡੰਡਾ।
ਮੈਂ ਚੱਕਦਾ ਲਿਫਟ। ਉਹ ਖੜ ਜਾ ਕਿਆ, ਮੈਂ ਚੱਕਦਾ ਲਿਫਟ। ਹੱਥ ਦੂਰ ਰੱਖ ਆਪਣਾ।
ਉਹ ਡੈਡੀ, ਧਿਆਨ ਨਾਲ, ਜ਼ਿਆਦਾ ਹੀ
ਚੱਲ ਹੁਣ ਪਾ। ਹਾਂ ਥੋੜੀ ਜਿਹੀ ਡਾਊਨ ਹੋਣੀ ਆ। ਚੱਲ ਪਾ ਦੇ। ਪੈ ਗਿਆ, ਪੈ ਗਿਆ, ਪੈ ਗਿਆ।
ਯਾਰ।
ਪੁੱਠੇ ਹੱਥ ਨਾਲ ਤਾਂ ਪਾਉਣ ਲੱਗਿਆ ਤੁਹਾਨੂੰ। ਚੱਲ ਚੱਕ ਸਕੂਟਰੀ ਆਪਣੀ ਹੁਣ।
ਚਲੋ।
ਕੱਲ ਸਕੂਟਰੀ ਦੇ ਹੀ ਚੌ ਬਹੁਤ ਆ ਜੀ। ਕਹਿੰਦਾ ਮੈਂ ਸਕੂਟਰੀ ਪਰੇ ਜਾਊਂਗਾ ਤੁਹਾਡੇ ਨਾਲ।
ਮੈਂ ਵੀ
ਮੇਰੇ ਮਗਰੇ ਚੱਲ, ਮੂਹਰੇ ਮੂਹਰੇ ਚੋਈ ਚ ਨੂੰ ਚੱਲ, ਉਹ ਭੈਣੀ ਨੂੰ ਘੁੰਮ ਕੇ ਚੱਲ। ਲੈ ਆਏ ਨਾ ਦੂਏ ਲੋਟ ਨਾ ਮੋੜੀ, ਗੇਅਰ ਪਾ ਕੇ ਮੋੜੀ ਪਿੱਛੇ ਨੂੰ। ਤੇ ਬਣ ਗਿਆ ਜੀ ਡਰਾਈਵਰ ਪੂਰਾ ਪਰਫੈਕਟ। ਹੌਲੀ। ਪਹੁੰਚ ਗਿਆ ਜੀ ਖੇਤ 'ਚ।
ਹੈਂ?
ਹਾਂ,
ਮੈਂ ਟਰੈਕਟਰ ਚਲਾ।
ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਟਰੈਕਟਰ ਚਲਾ।
ਪਰ ਜਿਹੜੇ ਬਲੌਗ ਨਾਲ ਬਣਨੀ ਹੈ ਮੈਨੂੰ ਲੱਗਦਾ ਉਹਦੇ ਤੇ ਤਾਂ ਸਤਿ ਸ੍ਰੀ ਅਕਾਲ ਬੁਲਾਈ ਵੀ ਹੈ ਨਾ। ਤੇ ਸਵੇਰੇ ਟਾਈਮ ਪਾਪਾ ਜੀ ਹਲ ਪੈਰ ਨਾਲ ਆਹ ਲਾਈਨ ਮਾਰ ਕੇ ਗਏ ਹੋਏ ਵੀ ਬੱਟ ਇਹਦੇ ਉੱਪਰ ਪਾਵੇ ਐਨ ਸਿੱਧੀ ਵੱਜੀ ਹੋਈ ਹੈ ਲਾਈਨ।
ਬਣੀ ਤਾਂ ਹੋਈਆਂ ਬੱਟਾਂ।
ਪੁੱਤ ਗੱਬੇ ਨੂੰ ਵੱਟ ਨਹੀਂ ਪਾਉਣੀ ਪੈਣੀ ਇੱਕ? ਪਾਣੀ ਜਿਹੜੇ ਹਿਸਾਬ ਨਾਲ ਆਪਣੇ ਖੇਤ ਚ ਆਉਂਦਾ ਟੁੱਟ ਜਾਣਾ, ਇੱਕ ਸਾਈਡ ਉੱਚਾ ਇੱਕ ਸਾਈਡ ਨੀਵਾਂ ਹੈ ਖੇਤ।
ਹਾਂ ਦੇਖੋ।
ਇਹ ਤਾਂ ਕਾਲੇ ਚਾਚੇ ਦੀਆਂ ਉਧਰ ਤੇ ਵੀ ਪਾਣੀ ਇੱਧਰ ਨਾ ਆਵੇ। ਕਾਲੇ ਦਾ ਕੱਦੂ ਕਰਿਆ ਵਾ ਜੀ, ਪਨੀਰੀ ਪਿੱਛੇ ਦਾ ਕੰਮ ਖੜਾ ਹੁਣ। ਪਨੀਰੀ ਬੀਜੀ ਸੀ ਉਹਨੇ ਲੇਟ ਸਾਡੇ ਵਾਂਗੇ, ਤੇ ਜਿੱਧਰ ਤੇ ਵੀ ਉਹਨੂੰ ਪਨੀਰੀ ਦਾ ਥੋੜਾ ਬਹੁਤਾ ਹੀਲਾ ਹੋ ਜਾਂਦਾ ਉਨਾ ਕੁ ਲਾ ਦਿੰਦਾ ਉਹ। ਹੁਣ ਇਹਦਾ ਕੱਲ ਦਾ ਕੱਦੂ ਕਰਿਆ ਵਾ, ਉਹਨੂੰ ਪਨੀਰੀ ਮਿਲੀ ਨਹੀਂ ਹੈਗੀ। ਪਨੀਰੀ ਦੀ 2-4 ਦਿਨ ਲੇਟ ਆ ਜੇ। ਚੱਲ ਲੱਗੇ ਜਾਣੇ ਸਾਰਿਆਂ ਦੇ ਵੇਲੇ ਕੇ ਵੇਲੇ। ਕੁਛ ਵਾਹਿਗੁਰੂ ਦੀ ਕਿਰਪਾ ਨਾਲ ਜੀ ਮੌਸਮ ਨੇ ਸਾਥ ਦਿੱਤਾ ਵਾ। ਹਾਂ ਪੁੱਤ, ਕਿਆ
ਆਹ ਪੇਪਰ ਜਾ।
ਜੇ ਖੱਡ ਪੈ ਗਈ ਚੂਹੇ ਨੇ, ਇਹ ਪੇਪਰ ਨੇ ਪਾਣੀ ਨਹੀਂ ਇੱਧਰ ਆਉਣ ਦੇਣਾ, ਤਾਂ ਕਰਕੇ ਚੱਕ ਆ ਨਾਲ ਸਟੈਂਡ ਚੱਕ ਉੱਪਰ ਆਹ ਕੱਢ ਕੇ ਨਾ ਗਲੀ ਜੀ ਚ ਤੈਨੂੰ ਉੱਪਰ ਚੱਕ ਸਟੈਂਡ ਨੂੰ। ਹਾਂ, ਖਿੱਚ ਲੈ ਇਹਨੂੰ ਮਗਰ ਨੂੰ। ਇਹ ਤਾਂ ਉੱਥੇ ਦੇਖਣਾ ਤਾਂ ਇਹ ਚੀਜ਼ਾਂ ਗੌਰ ਕਰਨ ਵਾਲੀਆਂ ਸਾਰੀਆਂ। ਉੱਪਰ ਤੇ ਉਹਨੂੰ ਵੀ ਖਿੱਚ ਲਾ ਥੋੜਾ ਜਿਹਾ, ਉਹਦੇ ਪਰ ਆਪ ਵਜਨ ਦਿੱਤਾ ਵਾ ਉੱਪਰ ਤੇ। ਚੱਲ ਤੈਨੂੰ ਹੁਣ ਪੁੱਤ ਖੇਤ 'ਚ ਲੈ ਕਰਨਾ। ਹੋਰ ਚੱਕ ਉੱਪਰ, ਥੱਲੇ ਆ ਗਲੀਆਂ ਦੇ, ਕਿੱਥੇ ਆ ਗਲੀ? ਉਹਨੂੰ ਪਹਿਲਾਂ ਚੱਕਣ ਲੱਗ ਗਿਆ। ਆ ਜੱਟਾਂ ਵਾਲਾ ਕੰਮ ਤਾਂ ਸਿੱਖ ਤੂੰ, ਜੇ ਹੋਰ ਨਾ ਕੁਛ ਖੇਤੀ ਤਾਂ ਕਰੂੰਗਾ ਹੀ। ਹੁਣ ਪਾ ਚੱਲ, ਦੇਖ ਆ ਗਈ ਗਲੀ ਬਰਾਬਰ।
ਕਦੇ ਉੱਪਰ ਹੋ ਜਾਂਦੀ, ਕਦੇ ਥੱਲੇ।
ਬਸ ਰੋਕ ਉੱਥੇ ਜਿੱਥੇ ਹੈ ਨਾ ਗਲੀ ਬਰਾਬਰ ਆ, ਪਾ ਉਹਨੂੰ ਉੱਥੇ ਹੁਣ।
ਪੈ ਗਈ ਬਸ, ਇੱਧਰਲੀ ਸਾਈਡ। ਹਾਂ, ਇੱਧਰਲੀ ਸਾਈਡ। ਚਲੋ ਇਹ ਤਾਂ ਫੇਰ ਕਰਨੀ ਆ। ਇਹ ਤਾਂ ਘੁੰਮਦਾ ਕਿ ਨਹੀਂ, ਇਹਦਾ ਜਾਮੇ ਹੋਇਆ ਪਿਆ। ਮੈਂ ਥੋੜਾ ਜਿਹਾ ਮੂੰਹ ਹੋਰ ਖੋਲ ਲਈਏ। ਹੁਣ ਦੱਸ। ਕਹਿੰਦਾ ਜੀ ਮੈਂ ਟਰੈਕਟਰ ਚਲਾਉਣਾ ਪੁੱਤ, ਤੈਂ ਟਰੈਕਟਰ ਨਹੀਂ ਚਲਾਉਣਾ, ਤੈਂ ਬਣਾਉਣੀ ਵੀਡੀਓ, ਤੇ ਬੱਟਾਂ ਖਰੀਆਂ ਹੀ ਪੈ ਜਾਣੀਆਂ।
ਇੱਕ ਵਾਰ ਬਣਾ ਕੇ ਦੇਖਾਂ ਥੋੜਾ।
ਉਹ ਇੱਥੇ ਨਹੀਂ, ਜਾਂ ਬਾਹੀ ਹੁੰਦੀ ਹੁੰਦੀ ਜਦ ਚਲਾਈ ਦਿੰਦਾ, ਹੁਣ ਤਾਂ ਬੱਟਾਂ ਪੈਣੀਆਂ। ਦਾਦਾ ਹਾਂ,
ਪਹਿਲਾ ਗੇਅਰ ਪਤਾ ਕਿੱਧਰ ਨੂੰ? ਪਹਿਲਾ ਗੇਅਰ।
ਗੇਰ ਗੂਰ ਤਾਂ ਮੈਨੂੰ ਪਤਾ, ਤੈਨੂੰ ਪਾਪਾ ਨੇ ਉਦਣ ਸਿਖਾ ਤੇ ਜਮਾ ਗਿਆ ਵਾ ਉੱਥੇ ਭਾਂਬਰੀ। ਗੇਰਾਂ ਦਾ ਮੈਨੂੰ ਪਤਾ ਤੇਰਾ। ਆ ਕੈਮਰਾ ਫੜ ਲਾ ਤੂੰ, ਆ ਜਾ ਥੱਲੇ ਆ ਕੇ ਕੈਮਰਾ ਫੜ, ਮੈਂ ਬੱਟ ਪਾਉਂਦਾ। ਚੱਲ ਆ ਜਾ, ਛੇਤੀ ਕਰ।
ਦੋ ਭਾਈ। ਚਲੋ ਹੁਣ ਤੁਹਾਡਾ, ਹੁਣ ਕੰਮ ਤੁਹਾਡਾ ਹੈ ਜੀ।
ਵਾਹਿਗੁਰੂ ਸਤਨਾਮ। ਪਾਪਾ ਜੀ ਨੇ ਨੁਕਸ ਤਾਂ ਫਿਰ ਵੀ ਕੱਢ ਦੇਣਾ ਆ ਕੇ, ਉਹਨਾਂ ਨੇ ਕਹਿਣਾ ਬੱਟ ਤੇਰੀ ਸਿੱਧੀ ਨਹੀਂ, ਮਿੱਟੀ ਘੱਟ ਚੜੀ ਹੈ।
ਲਓ ਜੀ, ਡੈਡੀ ਆਪਣੇ ਵੱਟ ਪਾਣ ਲੱਗੇ ਭਾਈ। ਇੱਧਰ ਦੇਖੋ ਬਾਈ, ਪਹਿਲਾਂ ਪਹਿਲਾਂ ਮਿੱਟੀ ਹੈ ਜੀ ਉਹਦੀ, ਹੁਣ ਦੇਖੋ ਉਰੇ ਤੇ ਹੌਲੀ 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 ਗਿੱਲੀ ਗਿੱਲੀ ਹੋਣ ਲੱਗੀ। ਉਹ ਦੇਖੋ ਡੈਡੀ ਜਾਂਦੇ ਸਾਡਾ। ਗਲਤੀ ਹੋ ਗਈ ਜੀ ਮੇਰੇ ਤੇ ਵੀ ਇਹ ਜ਼ਿਆਦਾ ਹਿੱਲ ਗਿਆ ਕੈਮਰਾ। ਚਲ ਸੌਰੀ, ਚਲੋ ਜੀ। ਕਿਆ ਹੋਇਆ ਡੈਡੀ?
ਵਿੱਚ ਹਾਕਾ ਮਾਰਿਆ ਤੇ
ਉਧਰ ਡੈਡੀ ਦਾ ਪਤਾ ਨਹੀਂ ਕਿਆ ਹੋ ਗਿਆ। ਉਹ ਤੇਰੀ ਬੱਟੇ ਢਾਤੀ। ਲੋ ਜੀ ਭਾਈ, ਹੁਣ ਬਾਟਾ ਢਾਤੀ ਭਾਈ। ਹਾਂ, ਬੱਟ ਆ ਗਈ ਬਸ। ਤੇ ਚਲੋ ਜੀ ਉੱਧਰ ਨੂੰ। ਹਰੀ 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 ਜਗ੍ਹਾ, ਸਾਰੇ ਪਾਸੇ ਹਰਿਆਲੀ ਹਰਿਆਲੀ। ਇੱਧਰ ਡੈਡੀ ਆਂਦੇ ਬੈਕ ਬੈਕ ਟੂ ਬੈਕ। ਕਿਆ ਹੋਇਆ ਡੈਡੀ? ਖਰਾਬ ਵੱਟ, ਵੱਟ ਖਰਾਬ ਤੀ। ਮੈਂ ਕਿਹਾ ਵੱਟ ਖਰਾਬ ਤੀ ਜਿਹੜੀ ਢਾਤੀ।
ਇਹਦਾ ਪੁੱਤ ਇੱਕ ਵਾਰ ਟੋਣੀ ਸੀ ਤਾਂ ਕਰਕੇ।
ਅੱਛਾ ਚਲੋ ਭਾਈ, ਹੁਣ ਅਸੀਂ ਪਾਉਂਗੇ ਵੱਟ, ਜਿਹੜੀ ਕਿ ਉਹ ਪੈਂਦੀ ਰਹਿੰਦੀ ਹੈ ਜੀ। ਇਹ ਆ ਪੈਂਦੀ ਜਾਂਦੀ ਜੀ ਵੱਟ।
ਉਧਰ ਦੇਖੋ ਜੀ, ਬਾਪੂ ਲੱਗਿਆ ਹੋਇਆ ਸਾਡਾ, ਉਹ ਸਾਹਮਣੇ ਦੇਖੋ ਜੀ, ਆ ਸਾਡਾ ਬਾਪੂ ਲੱਗਿਆ ਹੋਇਆ ਉਧਰ, ਭਈਏ ਕੰਮ ਕਰ ਰਿਹਾ, ਉਹ ਸਾਹਮਣੇ ਤੁਹਾਨੂੰ ਦਿਖੇ ਹੋਣੇ। ਹੁਣ ਸਾਡਾ ਡੈਡੀ ਉਹ ਫਿਰਦਾ ਜੀ ਆਪਣਾ। ਡੈਡੀ ਆ ਗਏ, ਮੁੜ ਗਏ। ਹੁਣ ਇੱਧਰ ਨੂੰ ਆਉਂਗੀ ਬੱਟ। ਚਲੋ, ਹੁਣ ਇੱਕ ਵੱਟ ਪੈ ਗਈ ਜੀ। ਹੁਣ ਬਹੁਤ ਸਾਰੀ ਵੱਟਾਂ ਪੈਣੀ ਹਜੇ ਤਾਂ ਜੀ। ਇੱਕ ਵੱਟ ਤਾਂ ਪੈ ਗਈ ਜੀ, ਇੱਕ ਵੱਟ ਫੇਰ ਢਾਈ ਜਾ ਰਹੀ ਆ। ਪਤਾ ਹੀ ਨਹੀਂ ਕਿਆ ਹੋ ਢਾਈ ਹੋ ਜਾਂਦੇ। ਡੈਡੀ ਤਾਂ ਯਾਰ ਵੱਟ ਢਾਈ ਹੋ ਜਾਂਦੇ। ਜਿੰਨੇ ਨੂੰ ਇਹਨਾਂ ਨੇ ਢਾਈ, ਇਹਨਾਂ ਨੂੰ ਦੋ ਤਿੰਨ ਤਾਂ ਵੱਟਾਂ ਪੈ ਜਾਣੀਆਂ ਤੀਆਂ। ਹੁਣ ਫੇਰ ਚਲੋ ਜੀ ਬੈਕ। ਕਰਨੀ ਹੈ ਹੁਣ। ਯਾਰ, ਆ ਦੇਖੋ ਮਿੱਟੀ ਕਿੰਨੀ ਚਿਕਨੀ ਆ। ਦੇਖੋ, ਇੱਧਰ ਦੇਖੋ ਪਹਿਲਾਂ, ਆ ਦੇਖੋ, ਆ ਦੇਖੋ, ਪੈਰ ਨਹੀਂ ਦਬ ਰਿਹਾ। ਇੱਧਰ ਦੇਖੋ, ਪੱਠਾ ਪਈ ਮੇਰੇ ਪੈਰ ਪਾਉਣੇ। ਮਿੱਟੀ ਦੇ ਐਨ ਪੈਰ ਦਬਦਾ। ਆ ਦੇਖੋ, ਆ ਗਈ ਆਪਣੀ ਦੀ ਦੂਈ ਮਿੱਟੀ ਨਾ ਦੂਈ ਆ ਉਧਰ ਡੈਡੀ। ਹੁਣ ਪੈਰੀ ਬਾਟੇ ਜੀ, ਕਿਆ ਪਤਾ ਇਹਨੂੰ ਵੀ ਉਹ ਕਰ ਦਈਏ, ਢਾ ਦਈਏ। ਇੱਕ ਤਾਂ ਅੱਜ ਸੂਰਜ ਵੀ ਨਹੀਂ ਨਿਕਲਿਆ ਹੋਇਆ, ਸੂਰਜ ਵੀ ਨਹੀਂ ਨਿਕਲਿਆ ਹੋਇਆ। ਚਲੋ ਠੀਕ ਆ, ਵਧੀਆ ਵੀ ਸੂਰਜ ਨਿਕਲਿਆ। ਉੱਪਰ ਤੇ ਗਰਮੀ ਬਿਨ ਮਤਲਬ ਦੀ। ਉਹ ਟੋਵੇ ਮੇਰੇ ਵੇਖ ਬੋਣੇ। ਹੁਣ ਇੱਕ ਵੱਟ ਪੈ ਚੁੱਕੀ ਆ।
ਚੱਲ ਚੱਲੀਏ ਘਰ ਨੂੰ।